ਕਸਾ ਤਰਨਾ ਕਿ ਮਾਨਯੋਗ ਮੁੱਖ ਮੰਤਰੀ ਸਰਦਾਰ ਕੁਵਾਰ ਸਿੰਘ ਮਾਨ ਸਾਹਿਬ ਦੇ ਦੇਸ਼ਾਂ ਨਿਰਦੇਸ਼ਾਂ ਅਨੁਸਾਰ ਪੰਜਾਬ ਦੇ ਵਿੱਚ ਕੰਮ ਹੋ ਰਿਹਾ ਹੈ। ਹਰ ਇੱਕ ਜਗ੍ਹਾ ਤੇ ਚੰਗਾ ਕੰਮ ਜਿਹੜਾ ਚੱਲਦਾ ਹੈ ਤੇ ਅੱਜ ਸਾਡੇ ਤਹਿਸੀਲ ਕੰਪਲੈਕਸ ਪੱਸੀ ਪਟਾਣਾ ਦੇ ਵਿੱਚ ਆਏ ਕਿ ਚਲੋ ਨਾਲੇ ਸੰਗਤਾਂ ਨੂੰ ਮਿਲ ਹੋਇਆ ਨਾਲੇ ਸਾਰੇ ਆਫੀਸਰ ਸਾਹਿਬਾਨ ਨਾਲ ਮੈਟਿਕਲੀ ਮੀਟਿੰਗ ਦਾ ਸਾਫ ਸਰਕੂਲ ਸਾਰਿਆਂ ਨਾਲ ਬੈਠ ਕੇ ਚਲੋ ਗੱਲਬਾਤ ਹੋ ਜਾਂਦੀ ਹੈ ਕਿ ਬਾਕੀ ਜਿਹੜੀ ਸੰਗਤ ਆਉਂਦੀ ਆ ਉਹਨਾਂ ਨੂੰ ਮਿਲ ਹੋ ਜਾਂਦਾ ਉਹ ਵਿੱਚ ਕਈ ਕਿ ਕੋਈ ਜਨ ਦਿੱਕਤ ਪਰੇਸ਼ਾਨੀ ਉਹਦੇ ਤੋਂ ਵਾਪਸੇ ਸਾਡੇ ਸਮੂਥ ਕੰਮ ਚੱਲ ਰਿਹਾ ਠੀਕ ਕੰਮ ਚੱਲ ਰਿਹਾ ਉਹ ਮੈਂ ਕਹਨਾ ਕਿ ਜਿਹੜਾ ਕੰਮ ਹੈ ਆਈ ਥਿੰਕ ਰਨਿੰਗ ਚ ਚੱਲਦਾ ਰਹੇ ਕਿ ਕਿਸੇ ਨੂੰ ਕੋਈ ਦਿੱਕਤ ਨਾ ਹੋ ਤੇ ਇਥੇ ਲੋਕਲ ਰਹਿਣ ਉਹਨਾਂ ਲਈ तकरीबन ਸਾਡਾ ਉੱਤੇ 8ਵੇਂ 10ਵੇਂ ਦਿਨ ਗਿਆ ਲੱਗ ਗਿਆ ਸਾਰੇ ਠੀਕ ਕੰਮ ਚੱਲ ਰਿਹਾ ਸਾਡੇ ਸਾਡੇ ਕੰਮ ਹੋਣਾ ਚਾਹੀਦਾ ਠੀਕ ਹੈ ਅੱਜ ਟਾਈਮ ਤੋਂ ਬਾਅਦ ਵੀ ਜੇ ਤੁਸੀਂ ਦੇਖੋ ਤੁਹਾਡੇ ਆਫੀਸਰ ਬੈਠੇ ਨੇ ਸ਼ਿਕਾਇਤ ਨਾ ਕੋਈ ਆਵੇ ਕਿਸੇ ਤਰ੍ਹਾਂ ਦੀ ਕਈ ਵਾਰੀ ਆਪਾਂ ਛੋਟੀ ਛੋਟੀ ਗੱਲੋਂ ਵੀ ਬਣਾ ਲੈਣਾ ਉਹ ਮੈਨੂੰ ਲੱਗਦਾ ਵੀ ਚੰਗਾ ਨਹੀਂ ਹੁੰਦਾ ਤੇ ਕਿਸੇ ਦੀ ਸ਼ਿਕਾਇਤ ਨਾ ਹੋਵੇ ਕੰਮ ਲੱ ਰੁਕੇ ਸਾਡੇ ਤਕਰੀਬਨ ਇੱਥੇ ਇਥੋਂ ਅੱਜ ਤੱਕ ਤਾਂ ਮੈਨੂੰ ਕੋਈ ਦਿੱਕਤ ਨਹੀਂ ਆਈ ਨਹੀਂ ਵੈਸੇ ਸਾਡੇ ਸਾਰੇ ਵਧੀਆ ਕੰਮ ਕਰ ਰਹੇ ਹਨ ਕੰਮ ਵੀ ਚੱਲ ਰਿਹਾ ਤੇ ਨਿਰਖਣ ਉਹਦਾ ਵੀ ਕੀਤਾ ਅੱਜ ਹਾਂਜੀ ਹਾਂ ਅੱਗੇ ਹੁਣ ਆਫਿਸ ਰੈਨੋਵੇਟ ਕਰ ਰਹੇ ਹਾਂ ਉਹਦੇ ਲਈ ਉਹਦੇ ਲਈ ਕੰਮ ਜਿਹੜਾ ਕਰ ਰਹੇ ਹੋਗੇ ਦੇਖ ਕੇ ਲੇਗਾ ਹੋਰ ਵੀ ਸਾਰੇ ਲੋਕਾਂ ਨਾਲ ਲੋਕਾਂ ਨੂੰ ਮਿਲ ਕੇ ਵੀ ਪੁੱਛਿਆ ਜਾਂਚ ਕੀਤੀ ਹੈ ਜਾਣਿਆ ਕਿ ਉਹ ਵੀ ਲੋਕ ਵੀ ਕੁਝ ਨੇ ਫਿਰ ਵੀ ਜੇ ਕੋਈ ਦਿੱਕਤ ਆਉਂਦੀ ਹੈ ਸੀਂਗਰ ਸਾਹਿਬ ਬੈਠੇ ਨੇ ਤਾਂ ਇਹ ਆਪਣੇ ਐਸਜੀਪ ਸਾਹਿਬ ਬੈਠੇ ਨੇ ਸਾਰੇ ਅਸੀਂ ਸਾਰੇ ਇੱਥੇ ਆ। ਕੋਈ ਕੋਈ ਦਿੱਕਤ ਨਹੀਂ ਆਉਂਦੀ। ਐਸੀ ਕਿ ਅਜੋਰੇ ਆਪਣਾ ਕੰਮ ਕਰਾਉਣ ਅੱਗੇ ਅੱਗੇ ਵੀ ਆਉਨੇ ਆ। ਪਰ ਅਸੀਂ ਪਿਛਲੇ ਸਰਕਾਰਾਂ ਚ ਜਦੋਂ ਆਉਂਦੇ ਸੀਗੇ ਕੋਈ ਇਦਾਂ ਦਾ ਵਿਧਾਇਕ ਆ ਕੇ ਸਾਡੀ ਸੁਣਵਾਈ ਨਹੀਂ ਸੀ ਹੁਣ ਮੌਕੇ ਤੇ ਆ ਕੇ ਸਾਡੀ ਵਿਧਾਇਕ ਨੇ ਮਤਲਬ ਸਮੱਸਿਆ ਵੀ ਸੁਣੀ ਹੈ ਬਹੁਤ ਵਧੀਆ ਵਿਧਾਇਕ ਨੇ ਤੇਰੇ ਇਲਾਕੇ ਦੇ ਸਾਰੇ ਕੰਮਕਾਰ ਵਾਲੇ ਚੈਕਿੰਗ ਵੀ ਕਰਦੇ ਨੇ ਅੱਜ ਅਚਨ ਚਿਤਕ ਉਰੇ ਆਏ ਸਾਡੀ ਜੋ ਵੀ ਹੈ ਉਹ ਕਿਸੇ ਕਿਸਾਨਾਂ ਦੀ ਕਿਸੇ ਲੋਕਾਂ ਦੀ ਪਰੇਸ਼ਾਨੀ ਸੀ ਸਾਰਿਆਂ ਦੀ ਆਪਸ ਵਿੱਚ ਸੁਣੀ ਹੈ ਬਹੁਤ ਵਧੀਆ ਇਨਸਾਨ ਨੇ ਅਸਾਂ ਤੋਂ ਕਿ ਮਾਨਯੋਗ ਮੁੱਖ ਮੰਤਰੀ ਸਰਦਾਰ ਕੁਵਾਰ ਸਿੰਘ ਮਾਨ ਸਾਹਿਬ ਦੇ ਦੇਸ਼ਾਂ ਨਿਰਦੇਸ਼ਾਂ ਅਨੁਸਾਰ ਪੰਜਾਬ ਦੇ ਵਿੱਚ ਕੰਮ ਹੋ ਰਿਹਾ ਹੈ ਰਿਕ ਜਗ੍ਹਾ ਤੇ ਚੰਗਾ ਕੰਮ ਜਿਹੜਾ ਚੱਲਦਾ ਹੈ ਤੇ ਅੱਜ ਸਾਡੇ ਤਹਿਸੀਲ ਕੰਪਲੈਕਸ ਪਾਸੇ ਪਟਾਣਾ ਦੇ ਵਿੱਚ ਆਏ ਕਿ ਚਲੋ ਨਾਲ ਸੰਗਤਾਂ ਨੂੰ ਮਿਲ ਰਿਹਾ ਹੈ ਨਾਲੇ ਸਾਰੇ ਆਫੀਸਰ ਸਾਹਿਬਾਨ ਨਾਲ ਬੈਕਟੀਕਲੀ ਵੀਰ ਦਾ ਸਾਹਿਬ ਸਰਜੀਤ ਸਾਹਿਬ ਸਾਰੇ ਨਾਲ ਬੈਠ ਕੇ ਤਰੋ ਗੱਲਬਾਤ ਹੋ ਜਾਂਦੀ ਹੈ ਕਿ ਬਾਕੀ ਜਿਹੜੀ ਸੰਗਤ ਆਦੀ ਆ ਉਹਨਾਂ ਨੂੰ ਮਿਲ ਹੋ ਜਾਂਦਾ ਉਹ ਵਿੱਚ ਕਈ ਡਿਫਰੈਂਟ ਦਿੱਕਤ ਪਰੇਸ਼ਾਨੀ ਆ ਉਹਦੇ ਤੋਂ ਵਾਸੀ ਸਾਡੇ ਸਮੂਥ ਕੰਮ ਚੱਲ ਰਿਹਾ ਠੀਕ ਕੰਮ ਚੱਲ ਰਿਹਾ ਉਹ ਮੈਂ ਕਹਨਾ ਕਿ ਜਿਹੜਾ ਕੰਮ ਆ ਆਈ ਥਿੰਕ ਰਨਿੰਗ ਚ ਚੱਲਦਾ ਰਹੇ ਕਿ ਕਿਸੇ ਨੂੰ ਕੋਈ ਦਿੱਕਤ ਨਾ ਆਵੇ ਤੇ ਇੱਥੇ ਲੋਕਲ ਰਹਿਣ ਦੇ ਤਕਰੀਬਨ ਸਾਡਾ ਉੱਤੇ 8-10 ਨੰਨ ਗੇੜਾ ਲੱਗ ਗਿਆ ਸਾਰੇ ਠੀਕ ਕੰਮ ਕਰ ਰਹੇ ਸਾਡੇ ਸਾਡੇ ਕੰਮ ਹੋਣਾ ਚਾਹੀਦਾ ਇਹ ਹੈ ਅਰਚਟੈਂਡ ਤੋਂ ਬਾਅਦ ਵੀ ਜੇ ਤੁਸੀਂ ਦੇਖੋ ਤੁਹਾਡੇ ਆਫੀਸਰ ਬੈਠਦੇ ਨੇ ਸ਼ਿਕਾਇਤ ਨਾ ਕੋਈ ਆਵੇ ਕਿਸੇ ਤਰ੍ਹਾਂ ਦੀ ਕਈ ਵਾਰੀ ਆਪਾਂ ਛੋਟੀ ਛੋਟੀ ਗੱਲ ਨੂੰ ਵੀ ਬਣਾ ਲੈਣਾ ਉਹ ਮੈਨੂੰ ਲੱਗਦਾ ਵੀ ਚੰਗਾ ਨਹੀਂ ਹੁੰਦਾ ਤੇ ਕਿਸੇ ਦੀ ਸ਼ਿਕਾਇਤ ਨਾ ਹੋਵੇ ਕੰਮ ਨਾ ਰੁਕੇ ਸਾਡੇ ਤਕਰੀਬਨ ਇੱਥੇ ਇਥੋਂ ਅੱਜ ਤੱਕ ਤਾਂ ਮੈਨੂੰ ਕੋਈ ਦਿੱਕਤ ਨਹੀਂ ਆਈ ਨਿਵੇਕ ਸਾਡੇ ਸਾਰੇ ਵਧੀਆ ਕੰਮ ਕਰ ਰਹੇ ਨੇ ਕੰਮ ਵੀ ਚੱਲ ਰਿਹਾ ਇੱਥੇ ਨਿਰਖਣ ਉਹਦਾ ਵੀ ਕੀਤਾ ਚਾਹ ਹਾਂ ਜੀ ਹਾਂ ਅੱਗੇ ਹੁਣ ਆਫਿਸ ਰੈਨੋਵੇਟ ਕਰ ਰਹੇ ਹਾਂ ਉਹਦੇ ਲਈ ਉਹਦੇ ਲਈ ਕੰਮ ਜਿਹੜਾ ਚੱਲ ਰਿਹਾ ਉਹ ਵੀ ਦੇਖ ਕੇ ਲਏਗਾ ਹੋਰ ਵੀ ਸਾਰੇ ਕੌਂਸਲਰ ਲੋਕਾਂ ਨੂੰ ਮਿਲ ਕੇ ਵੀ ਪੁੱਛਿਆ ਜਾਂਚ ਕੀਤੀ ਹੈ ਜਾਣਿਆ ਕਿ ਉਹ ਵੀ ਲੋਕ ਵੀ ਕੁਛ ਨੇ ਤਸਵੀਰਾਂ ਵੀ ਠੀਕ ਕਰ ਬੈਠੇ ਫਿਰ ਵੀ ਜੇ ਕੋਈ ਦਿੱਕਤ ਆਉਂਦੀ ਹੈ ਸੀਂਗਰ ਸਾਹਿਬ ਬੈਠੇ ਨੇ ਅਸ ਗਿੰਗਰ ਸਾਹਿਬ ਬੈਠੇ ਨੇ ਸਾਰੇ ਅਸੀਂ ਸਾਰੇ ਇੱਥੇ ਆ ਤੂੰ ਕੋਈ ਦਿੱਕਤ ਨਹੀਂ ਹੈ ਐਸੀ ਕਿ ਅਜure ਆਪਣਾ ਕੰਮ ਕਰਾਉਣ ਅੱਗੇ ਅੱਗੇ ਵੀ ਆਉਨੇ ਆ ਪਰ ਅਸੀਂ ਪਿਛਲੇ ਸਰਕਾਰਾਂ ਚ ਜਦੋਂ ਆਉਂਦੇ ਸੀਗੇ ਕੋਈ ਇਦਾਂ ਦਾ ਵਿਧਾਇਕ ਆ ਕੇ ਸਾਡੀ ਸੁਣਵਾਈ ਨਹੀਂ ਸੀ ਹੁਣ ਮੌਕੇ ਤੇ ਆ ਕੇ ਸਾਡੀ ਵਿਧਾਇਕ ਨੇ ਮਾਲਸ ਮੁਸਾਵੀ ਸੁਣੀ ਹੈ ਬਹੁਤ ਵਧੀਆ ਵਿਧਾਇਕ ਨੇ ਤੇਰੇ ਇਲਾਕੇ ਦੇ ਸਾਰੇ ਕੰਮਕਾਰ ਵਾਲੇ ਚੈਕਿੰਗ ਵੀ ਕਰਦੇ ਨੇ ਅੱਜ ਅਚਨ ਚਿਤਕ ਉਰੇ ਆਏ ਤੇ ਸਾਡੀ ਜੋ ਵੀ ਹੈ ਉਹ ਕਿਸੇ ਦਾ ਨਾ ਕੋਈ ਲੋਕਾਂ ਦੀ ਪਰੇਸ਼ਾਨੀ ਸੀ ਸਾਰਿਆਂ ਦੀ ਆਪਸ ਵਿੱਚ ਸੁਣੀ ਹੈ ਬਹੁਤ ਵਧੀਆ ਇਨਸਾਨ ਨੇ